ਇਹ ਤਸਵੀਰਾਂ ਬਰਨਾਲਾ ਨਾਨਕਸਰ ਰੋਡ ਦੀਆਂ ਨੇ। ਤਾਂ ਦੱਸ ਦਈਏ ਮੇਰੇ ਪਿਆਰੇ ਦਰਸ਼ਕੋ, ਇਸ ਰੋਡ ਦੇ ਉੱਪਰ ਬਣੀ ਹੋਈ ਇੱਕ ਗ੍ਰੀਨ ਕਲੋਨੀ ਹੈ, ਇਸ ਦੇ ਨਾਲ ਨਾਲ ਗੋਬਿੰਦ ਵਿਹਾਰ ਹੈ, ਇਸ ਦੇ ਨਾਲ ਨਾਲ ਇੱਕ ਸਕੂਲ ਵੀ ਬਣਿਆ ਹੋਇਆ। ਇਸ ਤੋਂ ਇਲਾਵਾ ਇਹ ਇੱਕ ਵਪਾਰਕ ਖੇਤਰ ਵੀ ਹੈ। ਪਰ ਇਸ ਤੋਂ ਇਲਾਵਾ ਇੱਥੋਂ ਦੀ ਟਰੱਕ, ਟਰਾਲੇ, ਟਿੱਪਰ, ਬੱਸਾਂ ਅਤੇ ਪ੍ਰਾਈਵੇਟ ਵਹੀਕਲ ਦੇ ਨਾਲ ਨਾਲ ਦੋ ਪਹੀਆ ਵਾਹਨ ਚਾਲਕ ਵੀ ਲੰਘਦੇ ਨੇ। ਹਾਲਾਂਕਿ ਇਹ ਇੰਨਾ ਕੁ ਵਿਅਸਤ ਏਰੀਆ ਹੈ ਕਿ ਇੱਥੇ ਪੈਲਸ ਵੀ ਬਣਿਆ ਹੋਇਆ ਅਤੇ ਪੈਟਰੋਲ ਪੰਪ ਵੀ ਬਣਿਆ ਹੋਇਆ, ਜਿਹਦੇ ਕਰਕੇ ਇਹ ਇੱਕ ਪਬਲਿਕ ਏਰੀਆ ਬਣ ਚੁੱਕਿਆ। ਪਰ ਸਰਦੀਆਂ ਕਰਕੇ ਜਿਹੜੇ ਦਿਨ ਨੇ ਉਹ 5, 5:30 ਹੀ ਢਲ ਜਾਂਦੇ ਨੇ ਤੇ ਦਿਨ ਢਲਦਿਆਂ ਹੀ, ਸੂਰਜ ਛਿਪਦਿਆਂ ਹੀ ਘੁੱਪ ਹਨੇਰਾ ਛਾ ਜਾਂਦਾ। ਕੱਲੀ ਵਹੀਕਲਾਂ ਦੀ ਲਾਈਟ ਨੂੰ ਛੱਡ ਕੇ ਇਸ ਰੋਡ ਦੇ ਉੱਪਰ ਹੋਰ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਪ੍ਰਸ਼ਾਸਨ ਅਤੇ ਵਿਭਾਗ ਹੱਥਾਂ ਤੇ ਹੱਥ ਧਰ ਕੇ ਤਮਾਸ਼ਾ ਦੇਖ ਰਿਹਾ ਅਤੇ ਕਿਸੇ ਵੱਡੇ ਹਾਦਸੇ ਦੀ ਉਡੀਕ ਵਿੱਚ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ।